ਜਿਹੜੇ ਕਹਿੰਦੇ ਸੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਹੁਣ ਮੂੰਹ ਚੁੱਕਣ ਨਾ। ਜਿਹੜੇ ਕਹਿੰਦੇ ਸਾਨੂੰ ਅਕਾਲੀ ਹੋਣ ਤੇ ਮਾਣ ਹੈ, ਚੁੱਕਣ ਮੂੰਹ ਹੁਣ ਆਪਦਾ। ਤੁਹਾਡੇ ਕੱਲੇ ਕੱਲੇ ਲੀਡਰ ਨੇ ਆਪਦਾ ਗੁਨਾਹ ਕਬੂਲ ਕਰ ਲਿਆ ਤੇ ਤੁਹਾਡੇ ਮੇਨ ਬੰਦੇ ਨੇ ਤਾਂ ਕਤਲ ਤੋਂ ਲੈ ਕੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਤੇ ਸੌਦੇ ਸਾਧ ਦੀ ਸੇਵਾ ਸਾਰੀ ਉਹਨੇ ਕਬੂਲ ਕੀਤੀ ਹੈ। ਕਿਹੜੇ ਮੂੰਹ ਨਾਲ ਕਹੋਗੇ ਕਿ ਇਹ ਬੰਦੇ ਅਕਾਲੀ ਦਲ ਦੇ ਪ੍ਰਧਾਨ ਬਣਨੇ ਚਾਹੀਦੇ ਨੇ? ਜੋ ਇਹ ਫੁਕਰੀਆਂ ਮਾਰਦਾ ਨਾ ਅੱਜ ਦਾ ਮੌਜੂਦਾ ਇਹਨਾਂ ਦਾ ਮੁੱਖ ਮੰਤਰੀ, ਉਹਨੇ ਤਾਂ ਬਚਾਇਆ ਇਹਨੂੰ ਤਿੰਨ ਸੌ ਦੋ ਦੇ ਕੇਸ ਚੋਂ, ਚਲਾਨ ਨਹੀਂ ਪੇਸ਼ ਕੀਤਾ। ਤਿੰਨ ਸੌ ਸੱਤ ਦਾ ਤਾਂ ਕਰਤਾ ਕਿ ਉਹ ਸਜ਼ਾ ਦੇ ਅੱਡ ਅੱਡ ਪਾਰਟ ਨੇ, ਕੋਈ ਦੋ ਸਾਲ ਹੈ, ਕੋਈ ਚਾਰ ਹੈ, ਕੋਈ ਸੱਤ ਹੈ, ਕੋਈ ਸਾਲ ਹੈ। ਤਿੰਨ ਸੌ ਦੋ ਦੇ ਵਿੱਚ ਮਿਨੀਮਮ ਜਿਹੜੀ ਹੈ ਲਾਈਫ ਇੰਪ੍ਰਿਜ਼ਨਮੈਂਟ ਹੈ, ਉਹਨੂੰ ਅਸੀਂ ਬਚਾਇਆ। ਜਿਹੜੇ ਆਈਓ ਨੇ ਉਹਨਾਂ ਨੂੰ ਅਜੇ ਤੱਕ ਐਵੀਡੈਂਸ ਨਹੀਂ ਮਿਲੀ, ਪਰ ਮੁਲਜ਼ਮ ਆਪਦੇ ਮੂੰਹੋਂ ਕਹਿ ਗਿਆ ਕਿ ਮੈਂ ਸਾਰਾ ਕੁਝ ਕਰਾਇਆ।
ਸਜ਼ਾ ਦਾ ਕੰਪੈਰੀਜ਼ਨ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਵੀ ਕੀਤਾ ਜਾ ਰਿਹਾ ਕਿ ਸਜ਼ਾ ਤਾਂ ਅਕਾਲ ਤਖਤ ਸਾਹਿਬ ਤੋਂ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਇੱਕ ਵਾਰ ਸੁਣਾਈ ਗਈ।
ਨਹੀਂ, ਮਹਾਰਾਜਾ ਰਣਜੀਤ ਸਿੰਘ ਨੇ ਆਪਦੇ ਪੰਜਾਬ ਦੇ ਲੋਕਾਂ ਨੂੰ ਨਹੀਂ ਮਾਰਿਆ, ਆਪਦੀ ਕੌਮ ਦੇ ਲੋਕਾਂ ਤੇ ਗੋਲੀ ਨਹੀਂ ਚਲਾਈ ਮਹਾਰਾਜਾ ਰਣਜੀਤ ਸਿੰਘ ਨੇ। ਮਹਾਰਾਜਾ ਰਣਜੀਤ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਕੀਤੀ। ਕਿਸੇ ਦੀ ਹਿੰਮਤ ਨਹੀਂ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਓਏ ਕਰਕੇ ਵੀ ਬੋਲ ਜੇ ਕੋਈ। ਉਹਨੇ ਪੰਜਾਬ ਦਾ ਸੌਦਾ ਨਹੀਂ ਕੀਤਾ, ਭੱਠਾ ਬਹਾ ਕੇ ਪੰਜਾਬ ਦਾ। ਤੇ ਹੁਣ ਤੁਸੀਂ ਮਹਾਰਾਜਾ ਰਣਜੀਤ ਸਿੰਘ ਨਾਲ ਕੰਪੇਅਰ ਕਰੋਗੇ ਇਹਨਾਂ ਬੰਦਿਆਂ ਨੂੰ। ਇਹ ਦਿਮਾਗ ਚੋਂ ਕੱਢ ਦੇਣ ਕਿ ਅਕਾਲੀ ਦਲ ਜੇ ਇਹ ਵਿੱਚ ਹੋਣਗੇ ਅਕਾਲੀ ਦਲ ਸਰਵਾਈਵ ਨਹੀਂ ਕਰਦਾ। ਮੇਥੋਂ ਲਿਖਾ ਲਓ, ਸੱਚੇ ਪਾਤਸ਼ਾਹ ਦੀ ਮਿਹਰ ਰਹੀ ਤਾਂ ਜਿੱਥੇ ਬੰਦੇ ਖਲੋਣ ਕਰਨਗੇ ਉੱਥੋਂ ਲੋਕ ਪਾਸੇ ਹੋ ਜਾਣਗੇ। ਅਕਾਲੀ ਦਲ ਮਾੜਾ ਨਹੀਂ, ਜੇ ਅਸੀਂ ਇਹਨਾਂ ਬੰਦਿਆਂ ਨੂੰ ਹੀ ਪੁੱਛਣਾ ਹੈ, ਜੇ ਫੇਰ ਇਹਨਾਂ ਨੂੰ ਅੱਗੇ ਲੈ ਕੇ ਆਉਣਾ ਹੈ ਤੇ ਇਹਨਾਂ ਨੂੰ ਤਾਂ ਮੂੰਹ ਪੈ ਜਾਏਗਾ ਕਿ ਚੱਲ ਫੇਰ ਕੀ ਹੈ, ਜਾ ਕੇ ਫੇਰ ਮਾਫੀ ਮੰਗ ਲਾਂਗੇ ਯਾਰ। ਦੇਖੋ, ਮੈਂ ਕਹੀ ਜਾਣਾ ਮੰਦਬੁੱਧੀ ਬੱਚੇ ਨੇ ਜਿਹੜਾ ਆਪਦੇ ਮੂੰਹੋਂ ਗੁਨਾਹ ਕਬੂਲ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ, ਕਿਹੜੇ ਮੂੰਹ ਦੇ ਨਾਲ ਤੁਸੀਂ ਪੱਗਾਂ ਬੰਨ੍ਹ ਕੇ ਇਹਨਾਂ ਦੇ ਪਿੱਛੇ ਖਲੋਵੋਗੇ ਯਾਰ? ਸਾਨੂੰ ਤਾਂ ਤੁਸੀਂ ਮਿੰਟ 'ਚ ਕਹਿ ਦੇਣਾ ਹੈ ਕਿ ਅਸੀਂ ਤਾਂ ਜੀ ਗੁਰੂ ਘਰ ਨੂੰ ਮੰਨਦੇ ਨਹੀਂ, ਦਾੜੀਆਂ ਕਾਲੀਆਂ ਕਰਦੇ ਆ, ਤੇ ਤੁਸੀਂ ਯਾਰ ਇੰਨਾ ਕੁਝ ਕਰਕੇ ਤੁਸੀਂ ਕੀ ਸਿੱਖਿਆ? ਕੁਝ ਵੀ ਨਹੀਂ ਸਿੱਖਿਆ। ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਪਸੰਦ ਕਰਦੇ ਹੋ, ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਪਸੰਦ ਕਰਦੇ ਹੋ, ਪੰਜਾਬ ਦੀ ਬਰਬਾਦੀ ਤੁਸੀਂ ਪਸੰਦ ਕਰਦੇ ਹੋ। ਆਹ ਤੇਰੇ ਬੰਦੇ ਹੀ ਜਿਨ੍ਹਾਂ ਦੇ ਸਿਰ ਤੇ ਬਹਿ ਕੇ ਆਪਾਂ ਉਦੋਂ ਕ੍ਰਾਈਮ ਕਰਦੇ ਆ, ਜ਼ੁਲਮ ਕਰਦੇ ਆ, ਉਹ ਕੱਲੇ ਕੱਲੇ ਛੱਡ ਰਹੇ ਨੇ ਤੈਨੂੰ। ਉਹ ਆਪਦੇ ਪਾਸੇ ਹੋ ਕੇ ਖਲੋ ਗਏ ਨੇ, ਸਕਾ ਰਿਸ਼ਤੇਦਾਰ ਪਾਸੇ ਹੋ ਕੇ ਖਲੋ ਗਿਆ। ਉਹਨੇ ਇਹ ਨਹੀਂ ਕਿਹਾ ਕਿ ਜੇ ਤੂੰ ਚੰਗਾ ਕੀਤਾ ਜਾਂ ਮਾੜਾ ਕੀਤਾ ਮੈਂ ਤੇਰਾ ਸਾਥ ਨਹੀਂ ਛੱਡਣਾ। ਉਹਨੂੰ ਆਵਾਜ਼ ਆਈ ਕਿੱਧਰ ਆਉਣਾ, ਪਾਸੇ ਹੋ ਗਿਆ। ਆਹ ਰਿਸ਼ਤੇਦਾਰੀਆਂ ਨੇ, ਇਹ ਪਰਿਵਾਰ ਮੈਂਬਰ ਨੇ, ਇਹਦੇ ਵਿੱਚੋਂ ਸਿੱਖਿਆ ਹਰ ਇਨਸਾਨ ਨੂੰ ਮਿਲਦੀ ਹੈ ਕਿ ਗੁਨਾਹ ਜਿੰਨੇ ਮਰਜ਼ੀ ਕਰ ਲਾ, ਜਦੋਂ ਗੁਨਾਹਾਂ ਦਾ ਹਿਸਾਬ ਹੁੰਦਾ ਹੈ ਤੈਨੂੰ ਕੱਲਾ ਕੱਲਾ ਛੱਡ ਜਾਂਦਾ। ਗੁਰਦੁਆਰੇ ਨੇ ਪੰਜ ਪੰਜ ਸੌ ਕਿੱਲਾ ਜ਼ਮੀਨ ਦਿੱਤੀ। ਪਾਕਿਸਤਾਨ ਦੇ ਅੰਦਰ ਜਾ ਕੇ ਵੇਖੋ, ਉਹਨਾਂ ਨੇ ਕਿਹਾ ਗੁਰੂ ਘਰ ਦਾ ਵਜ਼ੀਰ ਕਿਤੋਂ ਮੰਗੇ ਨਾ, ਉਹਦੀ ਰੀਸ ਕਰੋਗੇ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੀ? ਤੇ ਆਪਣੇ ਤਾਂ ਐਲੀਗੇਸ਼ਨ ਹੀ ਇੰਨੇ ਨੇ ਪੈਸਿਆਂ ਦੇ ਪੈ ਗਏ, ਤੇ ਮਹਾਰਾਜਾ ਤੇ ਥੋੜਾ ਪੈਸਿਆਂ ਦੇ ਐਲੀਗੇਸ਼ਨ ਸੀ ਕਿ ਹਰਿਮੰਦਰ ਸਾਹਿਬ ਦੇ ਪੈਸੇ ਖਾਦੇ ਗਏ ਨੇ। ਮਹਾਰਾਜਾ ਰਣਜੀਤ ਸਿੰਘ ਵਰਗਾ ਬਾਦਸ਼ਾਹ ਜਿਹਨੇ ਅੱਜ ਜਿੱਥੇ ਬੈਠੇ ਨੇ, ਇਹ ਧਰਤੀ ਅੱਜ ਅਫਗਾਨ ਦਾ ਇੱਕ ਟੁਕੜਾ ਹੋਣਾ ਸੀ। ਇੱਕ ਬੰਦੇ ਦੇ ਆਉਣ ਨਾਲ ਤਕਦੀਰ ਬਦਲਤੀ ਪੰਜਾਬ ਦੀ ਉਸ ਨੇ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਦੋ ਦਸੰਬਰ ਦਾ ਦਿਨ ਜਿੱਥੇ ਪੰਜਾਬ ਦੀ ਰਾਜਨੀਤੀ ਦੇ ਲਈ ਅਹਿਮ ਰਿਹਾ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਭਵਿੱਖ ਦੇ ਲਈ ਵੀ ਅਹਿਮ ਰਿਹਾ। ਜਿਹੜੀਆਂ ਪਿਛਲੇ ਸਮੇਂ ਦੌਰਾਨ ਸੱਤਾ ਦੇ ਵਿੱਚ ਰਹਿੰਦਿਆਂ ਸ਼੍ਰੋਮਣੀ ਅਕਾਲੀ ਦਲ ਤੋਂ ਗਲਤੀਆਂ ਹੋਈਆਂ, ਉਹਨਾਂ ਸਭ ਦਾ ਕਬੂਲਨਾਮਾ, ਸਾਰੇ ਗੁਨਾਹਾਂ ਦਾ ਕਬੂਲਨਾਮਾ ਸੁਖਬੀਰ ਸਿੰਘ ਬਾਦਲ ਨੇ ਖੁਦ ਜਿਹੜਾ ਉਹ ਕੀਤਾ। ਨਾਲ ਹੀ ਸੁਖਬੀਰ ਸਿੰਘ ਬਾਦਲ ਦੇ ਨਾਲ ਨਾਲ ਜਿੰਨੇ ਵੀ ਵਜ਼ੀਰ ਰਹੇ, ਜਿੰਨੇ ਵੀ ਇਸ ਦੇ ਵਿੱਚ ਭਾਗੀਦਾਰ ਜਿਹੜੇ ਰਹੇ, ਜਿਹੜੇ ਵੀ ਭਾਗੀਦਾਰ ਰਹੇ ਨੇ, ਚਾਹੇ ਉਹ ਐਮ ਐਲ ਏ ਨੇ ਸੀ, ਚਾਹੇ ਉਹ ਮੰਤਰੀ ਸੀ, ਉਹਨਾਂ ਸਭਨਾਂ ਨੂੰ ਵੀ ਸਜ਼ਾ ਜਿਹੜੀ ਆ ਉਹ ਸੁਣਾਈ ਗਈ ਆ। ਜੇਕਰ ਬੇਅਦਬੀ ਮਸਲੇ ਦੀ ਗੱਲ ਕਰੀਏ ਤਾਂ ਬੇਅਦਬੀ ਮਸਲੇ ਤੇ ਅਕਸਰ ਬਾਦਲ ਪਰਿਵਾਰ ਇਹ ਕਹਿੰਦਾ ਨਜ਼ਰ ਆਇਆ ਕਿ ਜਿਨ੍ਹਾਂ ਨੇ ਬੇਅਦਬੀ ਕਰਵਾਈ ਜਾਂ ਜਿਨ੍ਹਾਂ ਨੇ ਬੇਅਦਬੀ ਦੇ ਉੱਪਰ ਰਾਜਨੀਤੀ ਕੀਤੀ, ਉਹਨਾਂ ਦਾ ਕੱਖ ਨਾ ਰਹੇ। ਪਰ ਬੀਤੇ ਕੱਲ ਉਸ ਨੂੰ ਉਹ ਗੁਨਾਹ ਵੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕਬੂਲ ਲਿਆ ਜਾਂਦਾ ਹੈ। ਗੱਲਬਾਤ ਇਸ ਮਸਲੇ ਦੇ ਉੱਪਰ ਕਰਾਂਗੇ, ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਹਿਰਾ ਹੋਰੀ ਹੋਣਗੇ। ਸਭ ਤੋਂ ਪਹਿਲਾਂ ਖਹਿਰਾ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਖਹਿਰਾ ਸਾਹਿਬ, ਸਵਾਗਤ RMB television.
ਸਤਿ ਸ਼੍ਰੀ ਅਕਾਲ ਜੀ।
ਖਹਿਰਾ ਸਾਹਿਬ, ਬੇਅਦਬੀ ਮਸਲੇ ਤੇ ਤੁਸੀਂ ਵਕੀਲ ਰਹੇ ਹੋ। ਹਾਲਾਂਕਿ ਇਸ ਤੋਂ ਪਹਿਲਾਂ ਬਾਦਲ ਪਰਿਵਾਰ ਇਹ ਕਹਿੰਦਾ ਰਿਹਾ ਕਿ ਜਿਨ੍ਹਾਂ ਨੇ ਬੇਅਦਬੀ ਕਰਵਾਈ ਜਾਂ ਜਿਨ੍ਹਾਂ ਨੇ ਬੇਅਦਬੀ ਤੇ ਸਿਆਸਤ ਕੀਤੀ, ਉਹਨਾਂ ਦਾ ਕੱਖ ਨਾ ਰਹੇ। ਪਰ ਬੀਤੇ ਕੱਲ ਦੀ ਜੇਕਰ ਗੱਲ ਕਰਾਂ, ਜਦੋਂ ਸਾਰੇ ਗੁਨਾਹ ਜਿਹੜੇ ਆ ਗਿਣਾਏ ਗਏ ਤਾਂ ਸਾਰੇ ਗੁਨਾਹ ਜਿਹੜੇ ਆ ਉਹ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕਬੂਲੇ ਗਏ ਕਿ ਸੱਤਾ ਦੇ ਵਿੱਚ ਰਹਿੰਦਿਆਂ ਸਾਥੋਂ ਬਹੁਤ ਗਲਤੀਆਂ ਹੋਈਆਂ। ਕਿਵੇਂ ਦੇਖਦੇ ਹੋ?
ਦੇਖੋ, ਜਿੰਨੇ ਇਹਨਾਂ ਦੇ ਨਜ਼ਦੀਕੀ ਸੀ, ਸਾਰਿਆਂ ਨੇ ਉਸ ਚੀਜ਼ ਤੇ ਪੋਚੇ ਪਾਏ ਸੀ। ਇਹਨਾਂ ਨੂੰ ਕੋਈ ਬੰਦਾ ਬੋਲਦਾ ਹੁੰਦਾ ਸੀ ਨਾ, ਤੇ ਬੰਦੇ ਦੀ ਧੌਣ ਫੜ ਲੈਂਦੇ ਹੁੰਦੇ ਸੀ। ਇੰਨਾ ਜ਼ਿਆਦਾ ਉਸ ਬੰਦੇ ਦੇ ਉਲਟ ਬੋਲਦੇ ਸੀ ਕਿ ਸਰਦਾਰ ਜਿਹੜਾ ਸੁਖਬੀਰ ਸਿੰਘ ਬਾਦਲ ਹੈ ਜਾਂ ਸਾਡਾ ਪ੍ਰਧਾਨ ਹੈ ਜਾਂ ਅਕਾਲੀ ਦਲ ਹੈ, ਇਹ ਤਾਂ ਬਿਲਕੁਲ ਹੀ ਇਹੋ ਜਿਹਾ ਹੈ ਹੀ ਨਹੀਂ। ਪਰ ਜਿਹੜਾ ਕੱਲ ਐਪੀਸੋਡ ਹੋਇਆ ਹੈ, ਜਿਹੜੇ ਕਹਿੰਦੇ ਹੁੰਦੇ ਸੀ ਕਿ ਸਾਨੂੰ ਕਿਤੇ ਮਰਜ਼ੀ ਖਿਲਾਰ ਦਿਓ, ਅਰਦਾਸ ਕਰਕੇ ਵਿਖਾਉਂਦੇ ਹੁੰਦੇ ਸੀ, ਪਰ ਕੱਲ ਜੋ ਉਸ ਆਦਮੀ ਨੇ ਗੁਨਾਹ ਕਬੂਲ ਕੀਤੇ ਨੇ, ਉੱਥੋਂ ਕਿਵੇਂ ਭੱਜੋਗੇ ਹੁਣ? ਹੁਣ ਜਿਹੜੀ ਪੰਜਾਬ ਸਰਕਾਰ ਹੈ, ਜਿਸ ਨੇ ਬਹਿਬਲ ਕਲਾਂ ਦੇ ਅੰਦਰ ਜਿਹੜਾ ਦੋ ਸਾਲ ਮੋਰਚਾ ਚੱਲਿਆ, ਜਿਸ 'ਚ ਪੰਜਾਬ ਸਰਕਾਰ ਨੇ ਇਹਨਾਂ ਦੇ ਪ੍ਰਧਾਨ ਨੂੰ ਬਚਾਇਆ, ਜੋ ਇਹ ਫੁਕਰੀਆਂ ਮਾਰਦਾ ਨਾ ਅੱਜ ਦਾ ਮੌਜੂਦਾ ਇਹਨਾਂ ਦਾ ਮੁੱਖ ਮੰਤਰੀ, ਉਹਨੇ ਤਾਂ ਬਚਾਇਆ ਇਹਨੂੰ ਤਿੰਨ ਸੌ ਦੋ ਦੇ ਕੇਸ ਚੋਂ। ਇਹਨਾਂ ਦੇ ਜਿੰਨੇ ਆਈਓ ਸੀ, ਇਨਵੈਸਟੀਗੇਸ਼ਨ ਅਫੀਸਰ ਸੀ, ਉਹ ਕਹਿੰਦੇ ਸੀ ਕਿ ਇਸ ਬੰਦੇ ਦੇ ਖਿਲਾਫ ਕੋਈ ਸਬੂਤ, ਸਾਨੂੰ ਸਹੀ ਸਬੂਤ ਨਹੀਂ ਮਿਲ ਰਿਹਾ, ਤੇ ਹੁਣ ਸਬੂਤ ਆ ਆਪ ਹੀ ਐਡਮਿਟ ਕਰ ਗਿਆ। ਅਸੀਂ ਕਹਿ ਰਹੇ ਸੀ, ਮੈਂ, ਬਾਬਾ ਹਰਦੀਪ ਸਿੰਘ, ਸੁਖਰਾਜ ਸਿੰਘ, ਹੋਰ ਕੁਝ ਆਦਮੀ, ਦੋ ਹਜ਼ਾਰ ਸੋਲਾਂ ਤੋਂ ਅਸੀਂ ਕਹਿ ਰਹੇ ਹਾਂ ਕਿ ਇਹ ਬੰਦਾ ਗੁਨਾਹਗਾਰ ਹੈ। ਜਿੰਨੀ ਪੰਜਾਬ 'ਚ ਬੇਅਦਬੀ ਹੁੰਦੀ ਹੈ, ਜਿੱਥੇ ਰਾਮ ਰਹੀਮ ਦਾ ਨਾਂ ਹੈ, ਕੱਲ ਤੋਂ ਬਾਅਦ ਇਸ ਬੰਦੇ ਦਾ ਨਾਂ ਵਿੱਚ ਆਉਣਾ ਚਾਹੀਦਾ। ਉਹ ਤਾਂ ਇੱਕ ਧਾਰਮਿਕ ਜਿਹੜੀ ਚੀਜ਼ ਹੈ ਨਾ ਤਨਖਾਹ, ਉਹ ਤਾਂ ਅਕਾਲ ਤਖਤ ਸਾਹਿਬ ਦੀ ਮਰਯਾਦਾ ਦੇ ਮੁਤਾਬਕ ਹੈ। ਹੁਣ ਐਜ਼ ਪਰ ਲਾ ਇਹ ਕੀ ਚੀਜ਼ ਹੈ ਜਿਹੜੀ ਕੱਲ ਉੱਥੇ ਐਡਮਿਸ਼ਨ ਹੋਈ ਹੈ, ਉਸ ਦੇ ਵਿੱਚ ਹੁਣ ਇਹ ਗੱਲਾਂ ਇਹਨਾਂ ਦੇ ਲੀਡਰ ਬਣਾ ਰਹੇ ਨੇ ਜੀ ਸਾਰਾ ਕਸਟਡੀ ਉਹਨਾਂ ਨੇ ਆਪ ਸਹਾਰ ਲਿਆ। ਕੱਲਾ ਕੱਲਾ ਲਫ਼ਜ਼ ਪੁੱਛਿਆ ਗਿਆ ਉਹਦੇ ਤੋਂ।
ਉਹਨੂੰ ਇਹ ਕਿਹਾ ਗਿਆ ਤੂੰ ਕੀਤਾ ਜਾਂ ਨਹੀਂ ਕੀਤਾ, ਉੱਥੇ ਉਹਨੇ ਕਿਹਾ ਮੈਂ ਕੀਤਾ ਹੈ। ਕੋਈ ਐਸੀ ਗੱਲ ਹੀ ਹੈ ਨਹੀਂ ਜਿਸ ਤੋਂ ਮੁੱਕਰ ਸਕੇ ਹੋ। ਦੋ ਬੰਦੇ ਮਰਦੇ ਨੇ, ਬਹਿਬਲ ਕਲਾਂ ਮਰਡਰ ਕੇਸ ਹੈ, ਉਹ ਚੋਂ ਕਿਵੇਂ ਕੱਢੋਗੇ ਇਹਨੂੰ? ਹੁਣ ਇਹਨਾਂ ਦਾ ਧਾਲੀਵਾਲ ਕਹਿੰਦਾ ਸੀ ਮਿਨਿਸਟਰ ਕਿ ਚਲਾਨ ਮੈਂ ਪੰਦਰਾਂ ਦਿਨਾਂ 'ਚ ਪੇਸ਼ ਕਰ ਦੂੰਗਾ। ਦੋ ਦੋ ਸਾਲ ਉਹ ਰੋਂਦਾ ਰਿਹਾ ਜਿਹਦਾ ਪੁੱਤਰ ਜਵਾਨ ਮਰਿਆ, ਦੋ ਸਾਲ ਉਹ ਬੈਠਾ ਰਿਹਾ ਜਿਹਦਾ ਪਿਓ ਮਾਰਿਆ ਗਿਆ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਤੇ ਜਿਹੜਾ ਦੋਸ਼ੀ ਹੈ ਉਹ ਅੱਠ ਸਾਲ ਦੇ ਬਾਅਦ ਐਡਮਿਟ ਕਰ ਰਿਹਾ ਕਿ ਮੈਂ ਕ੍ਰਾਈਮ ਕੀਤਾ। ਹੁਣ ਉਹ ਉਹ ਲੋਕ ਜਵਾਬ ਦੇਣ ਜਿਹੜੇ ਬੰਦੇ ਕਹਿੰਦੇ ਸੀ ਪ੍ਰਧਾਨ ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਉਹਦੀ ਸੋਚ ਤਾਂ ਦੱਸਤੀ ਉਹਨੇ ਕੀ ਸੋਚ ਸੀ। ਉਹਨੇ ਤਾਂ ਭੱਠਾ ਬਹਾਇਆ ਪੰਜਾਬ ਦਾ, ਸਿੱਖਾਂ ਦਾ, ਆਪਦੀ ਕੌਮ ਦਾ। ਦੇਖੋ ਜਿਹੜੀ ਸੁਪਰੀਮ ਪਾਵਰ ਦਾ ਸਿੱਖ ਹਿਸਟਰੀ ਦੇ ਅੰਦਰ, ਸਿੱਖਾਂ ਦੇ ਅੰਦਰ ਅਕਾਲ ਤਖਤ ਸਭ ਤੋਂ ਮਹਾਨ ਹੈ, ਜਿਹਨੂੰ ਅਕਾਲ ਤਖਤ ਸਾਹਿਬ ਨੂੰ ਵਰਤਿਆ, ਦੁਨੀਆ ਦੇ ਵਿੱਚ ਮਜ਼ਾਕ ਬਣਾਇਆ, ਇੱਕ ਸਾਧ ਨੂੰ ਬਚਾਉਣ ਦੇ ਲਈ ਅਕਾਲ ਤਖਤ ਸਾਹਿਬ ਨੂੰ ਪਾਸੇ ਰੱਖਿਆ ਗਿਆ। ਅੱਜ ਉਸੇ ਹੀ ਸੁਪਰੀਮ ਦੇ ਸਾਹਮਣੇ, ਪਾਵਰ ਦੇ ਸਾਹਮਣੇ ਗੋਡੇ ਟੇਕਣੇ ਪਏ। ਅੱਜ ਉਸੇ ਸੁਪਰੀਮ ਪਾਵਰ ਦੇ ਸਾਹਮਣੇ ਹੱਥ ਅੱਡ ਕੇ ਬਹਿਣਾ ਪਿਆ। ਪਰ ਇੱਕ ਮੈਂ ਤੁਹਾਨੂੰ ਦੱਸਾਂ, ਇਹ ਇਨਸਾਨ ਉਹ ਲੋਕ ਨੇ ਜਿਹੜੇ ਸੱਤਾ ਦੇ ਨਸ਼ੇ ਦੇ ਵਿੱਚ ਅੰਨ੍ਹੇ ਹੋ ਕੇ ਇਹਨਾਂ ਨੇ ਗੁਰੂ ਘਰ ਤੋਂ ਲੈ ਕੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਲੈ ਕੇ ਅਕਾਲ ਤਖਤ ਸਾਹਿਬ ਸਭ ਦੀ ਇਹਨਾਂ ਨੇ ਤੋਹੀਨ ਕੀਤੀ। ਜਦ ਇਹ ਸੱਤਾ ਤੋਂ ਪਾਸੇ ਹੋ ਗਏ, ਲੋਕਾਂ ਨੇ ਇਹਨਾਂ ਨੂੰ ਇਗਨੋਰ ਕੀਤਾ, ਤਾਂ ਅੱਜ ਸੱਤਾ ਦੀ ਖਾਤਰ ਫੇਰ ਇਹ ਗੋਡੇ ਟੇਕੇ ਉੱਥੇ ਖਲੋ ਗਏ ਨੇ। ਹੁਣ ਸਾਡਾ ਫਰਜ਼ ਕੀ ਬਣਦਾ ਹੈ? ਇਹ ਦਿਮਾਗ ਚੋਂ ਕੱਢ ਦੇਣ ਕਿ ਅਕਾਲੀ ਦਲ ਜੇ ਇਹ ਵਿੱਚ ਹੋਣਗੇ ਅਕਾਲੀ ਦਲ ਸਰਵਾਈਵ ਨਹੀਂ ਕਰਦਾ। ਮੇਥੋਂ ਲਿਖਾ ਲਓ, ਸੱਚੇ ਪਾਤਸ਼ਾਹ ਦੀ ਮਿਹਰ ਰਹੀ ਤਾਂ ਜਿੱਥੇ ਇਹ ਬੰਦੇ ਖਲੋਣ ਕਰਨਗੇ ਉੱਥੋਂ ਲੋਕ ਪਾਸੇ ਹੋ ਜਾਣ ਕਰਨਗੇ। ਅਕਾਲੀ ਦਲ ਮਾੜਾ ਨਹੀਂ, ਜੇ ਅਸੀਂ ਇਹਨਾਂ ਬੰਦਿਆਂ ਨੂੰ ਹੀ ਪੁੱਛਣਾ ਹੈ, ਜੇ ਫੇਰ ਇਹਨਾਂ ਨੂੰ ਅੱਗੇ ਲੈ ਕੇ ਆਉਣਾ ਹੈ ਤੇ ਇਹਨਾਂ ਨੂੰ ਤਾਂ ਮੂੰਹ ਪੈ ਜਾਏਗਾ ਕਿ ਚੱਲ ਫੇਰ ਕੀ ਹੈ, ਜਾ ਕੇ ਫੇਰ ਮਾਫੀ ਮੰਗ ਲਾਂਗੇ ਯਾਰ, ਕੋਈ ਕਸਰ ਛੱਡੀ ਹੈ। ਇੱਕ ਸਵਾਲ ਵੈਸੇ ਬੜਾ ਸੋਹਣਾ ਜਥੇਦਾਰ ਸਰ ਨੇ ਪੁੱਛੇ, ਚਲੋ ਉਹਦੇ ਬਾਰੇ ਮੈਂ ਨਹੀਂ ਬੋਲ ਸਕਦਾ। ਤਾਂ ਜਥੇਦਾਰ ਕਾਮਕੋ ਸਾਹਿਬ ਦਾ ਮਰਡਰ ਵੀ ਇਹਨਾਂ ਨੇ ਛੁਪਾਇਆ, ਛੱਡਿਆ ਕੀ ਇਹਨਾਂ ਨੇ ਪਿੱਛੇ? ਜਿਹੜਾ ਬੰਦਾ ਬੋਲਦਾ ਸੀ ਉਹਨੂੰ ਚੁਕਾ ਦਿੰਦੇ ਸੀ ਲੋਕ, ਇਹ ਕੋਈ ਕਸਰ ਛੱਡੀ ਇਹਨਾਂ ਨੇ? ਸੋ ਅੱਜ ਮੈਂ ਕਹੂੰਗਾ ਜੋ ਕੁਦਰਤ ਨੇ ਫੈਸਲਾ ਕੀਤਾ ਹੈ, ਜੋ ਸੱਚੇ ਪਾਤਸ਼ਾਹ ਦੀ ਹਜ਼ੂਰੀ 'ਚ ਹੋਇਆ ਹੈ, ਉਹ ਇਹਨਾਂ ਦੇ ਵਾਕਿਆ ਹੀ ਇਹਨਾਂ ਨੂੰ ਜਿਵੇਂ ਕੱਲ੍ਹ ਲਾਹਨਤ ਪਈ ਆ ਸਾਰੀ ਦੁਨੀਆ ਦੇ ਉੱਤੇ ਜਾਂ ਲੋਕਾਂ ਨੇ ਵੇਖਿਆ ਹੈ, ਤੇ ਮੈਨੂੰ ਨਹੀਂ ਲੱਗਦਾ ਕਿ ਇਹ ਬੰਦੇ ਸਰਵਾਈਵ ਜ਼ਿੰਦਗੀ 'ਚ ਕਰ ਜਾਣ।
ਜਿਵੇਂ ਤੁਸੀਂ ਗੱਲ ਕਰੀ ਅੱਗੇ ਤਾਂ ਇੱਕ ਹੋਰ ਦੱਸਿਓ ਕਿ ਜਿਵੇਂ ਇਹ ਇਹ ਕਹਿੰਦੇ ਸੀ ਕਿ ਅਸੀਂ ਸਿੱਖਾਂ ਦੀ ਪਾਰਟੀ ਹਾਂ, ਪੰਥ ਦੀ ਪਾਰਟੀ ਹਾਂ, ਪੰਥ ਦੇ ਲਈ ਅਸੀਂ ਜੋ ਕੁਝ ਅਸੀਂ ਕਰ ਸਕਦੇ ਹਾਂ ਸਿੱਖਾਂ ਦੇ ਲਈ ਉਹ ਕੋਈ ਹੋਰ ਨਹੀਂ ਕਰ ਸਕਦਾ। ਇੰਨੇ ਗੁਨਾਹ ਕਰਨ ਤੋਂ ਬਾਅਦ ਵੀ ਜ਼ੁਬਾਨ ਦੇ ਜ਼ੁਬਾਨ ਤੋਂ ਫਿਰ ਇਸ ਇਸ ਤਰ੍ਹਾਂ ਕਿਵੇਂ ਕਹਿ ਸਕਦੇ ਆ ਕਿ ਸਿੱਖਾਂ ਦੀ ਪਾਰਟੀ ਅਸੀਂ ਹਾਂ? ਕੀ ਲੱਗਦਾ ਕਿ ਸਿੱਖ ਸਿੱਖ ਕੌਮ ਜਿਹੜੀ ਆ ਉਹ ਦੁਬਾਰਾ ਇਹਨਾਂ ਨੂੰ ਆਪਣੇ ਮਨਾਂ ਦੇ ਵਿੱਚ ਉਹ ਜਗ ਉਹ ਥਾਂ, ਉਹ ਜਗ੍ਹਾ ਦੇ ਪਾਊਗੀ ਜਿਹੜੀ ਤੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਰਾਜ ਕਰਦੀ ਰਹੀ ਹੈ?
ਸਿੱਖਾਂ ਦੀ ਪਾਰਟੀ ਇਹਨਾਂ ਦੇ ਕਹਿਣ ਤੇ ਪਾਰਟੀ ਨਹੀਂ ਬਣਨੀ।
ਹੂੰ
ਇੱਕ ਸੀਟ ਰਹਿ ਗਈ ਇਹਨਾਂ ਦੇ ਕੋਲ, ਨਾ ਇਹ ਸਿੱਖ ਇਹਨਾਂ ਨੂੰ ਪਸੰਦ ਕਰਦੇ ਨੇ।
ਜੀ।
ਸਿੱਖਾਂ ਨੂੰ ਤਾਂ ਜਿਹੜਾ ਭਰਮ ਭੁਲੇਖਾ ਸੀ, ਮੈਂ ਕਹਿੰਦਾ ਜਿਹੜੇ ਕਹਿੰਦੇ ਸੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਹੁਣ ਮੂੰਹ ਚੁੱਕਣ ਨਾ। ਜਿਹੜੇ ਕਹਿੰਦੇ ਸਾਨੂੰ ਅਕਾਲੀ ਹੋਣ ਤੇ ਮਾਣ ਹੈ, ਚੁੱਕਣ ਮੂੰਹ ਹੁਣ ਆਪਦਾ। ਤੁਹਾਡੇ ਕੱਲੇ ਕੱਲੇ ਲੀਡਰ ਨੇ ਆਪਦਾ ਗੁਨਾਹ ਕਬੂਲ ਕਰ ਲਿਆ ਹੈ ਤੇ ਤੁਹਾਡੇ ਮੇਨ ਬੰਦੇ ਨੇ ਤਾਂ ਕਤਲ ਤੋਂ ਲੈ ਕੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਤੇ ਸੌਦੇ ਸਾਧ ਦੀ ਸੇਵਾ ਸਾਰੀ ਉਹਨੇ ਕਬੂਲ ਕੀਤੀ ਹੈ। ਕਿਹੜੇ ਮੂੰਹ ਨਾਲ ਕਹੋਗੇ ਕਿ ਇਹ ਬੰਦੇ ਅਕਾਲੀ ਦਲ ਦੇ ਪ੍ਰਧਾਨ ਬਣਨੇ ਚਾਹੀਦੇ ਨੇ? ਹੋਰ ਜਿਹੜਾ ਤਿੰਨ ਚਾਰ ਕਰੋੜ ਬੰਦਾ ਮਰ ਗਿਆ ਪੰਜਾਬ ਚੋਂ, ਕੀ ਇਹਨਾਂ ਦੇ ਬਰਾਬਰ ਹੋਰ ਬੰਦਾ ਕੋਈ ਸਿਆਣਾ ਨਹੀਂ ਆ ਸਕਦਾ? ਇਹੀ ਰਹਿ ਗਏ ਨੇ। ਮੈਂ ਤੁਹਾਨੂੰ ਕਹੀ ਜਾਣਾ, ਸੱਤਾ ਦੇ ਨਸ਼ੇ 'ਚ ਅਕਾਲ ਤਖਤ ਸਾਹਿਬ ਦੀ ਤੋਹੀਨ ਕੀਤੀ, ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਕੀਤੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕੀਤੀ। ਸੱਤਾ ਲੱਭਣ ਦੇ ਲਈ ਦੁਬਾਰਾ ਗੋਡੇ ਟੇਕਤੇ। ਪਰ ਸਿੱਖਾਂ ਨੂੰ ਹੁਣ ਸੋਚਣਾ ਚਾਹੀਦਾ ਹੈ, ਇਹ ਗੱਲ ਨਹੀਂ ਜੇ ਪੁਰਾਣੇ ਸੂਰਮੇ ਨਹੀਂ ਰਹਿ ਗਏ ਤੇ ਅੱਗੇ ਕੀ ਪੰਜਾਬ ਚੱਲਿਆ ਨਹੀਂ? ਅੱਗੇ ਪੰਜਾਬ ਚੱਲਿਆ ਹੀ ਹੈ, ਬੜੇ ਦੁਨੀਆ ਤੇ ਆਏ, ਬੜੇ ਗਏ। ਸਭ ਦੇ ਮਨ 'ਚ ਹੁੰਦਾ ਹੈ ਕਿ ਜੇ ਮੈਂ ਨਾ ਰਿਹਾ ਤੇ ਕੀ ਬਣੇਗਾ। ਨਹੀਂ, ਜੇ ਤੁਸੀਂ ਪਾਸੇ ਹੋ ਜਾਓਗੇ ਨਾ, ਅਕਾਲੀ ਦਲ ਬਹੁਤ ਜ਼ਿਆਦਾ ਸਰਵਾਈਵ ਕਰੇਗਾ। ਪਰ ਜੇ ਤੁਸੀਂ ਸਾਰੇ ਚਿਹਰੇ ਇਹੀ ਰਹੇ ਤੇ ਯਾਦ ਰੱਖਿਆ ਜੇ ਤੁਹਾਨੂੰ ਇੱਕ ਸੀਟ ਵੀ ਪੰਜਾਬ 'ਚ ਨਹੀਂ ਆਉਣੀ।
ਜਿਵੇਂ ਅਸੀਂ ਗੱਲ ਕਰੀਏ ਕਿ ਸੱਤਾ ਦੇ ਨਸ਼ੇ ਦੇ ਵਿੱਚ ਇਹ ਸਭ ਕੁਝ ਕੀਤਾ, ਤਾਂ ਕੀ ਲੱਗਦਾ ਕਿ ਫਿਰ ਕੌਮ ਤੋਂ ਉੱਪਰ, ਸਿੱਖੀ ਤੋਂ ਉੱਪਰ, ਆਪਣੇ ਲੋਕਾਂ ਤੋਂ ਉੱਪਰ ਸੱਤਾ ਹੋਗੀ?
ਦੇਖੋ, ਇਹਨਾਂ ਨੂੰ ਕੋਈ ਲਿੰਕ ਨਹੀਂ, ਕੋਈ ਇਹਨਾਂ ਨੂੰ ਅਜਿਹੀ ਸਿੱਖਿਆ ਨਹੀਂ, ਕੋਈ ਇਹਨਾਂ ਦੇ ਮਨ 'ਚ ਨਹੀਂ ਇਹੋ ਜਿਹੀ ਗੱਲ। ਸਿਰਫ ਇਹਨਾਂ ਨੂੰ ਕੋਈ ਪ੍ਰੋਬਲਮ ਸੀ ਕਿ ਸਾਡੇ ਹੱਥੋਂ ਰਾਜਨੀਤੀ ਗਈ। ਤੇ ਰਾਜਨੀਤੀ ਤਾਂ ਜਦੋਂ ਸੱਚੇ ਪਾਤਸ਼ਾਹ ਖਤਮ ਕਰਦਾ ਹੈ ਨਾ, ਉਹ ਬੰਦਿਆਂ ਦੇ ਬਣਾਇਆ ਨਹੀਂ ਬਣਦੀ ਹੁੰਦੀ। ਦੇਖੋ, ਮੈਂ ਤੁਹਾਨੂੰ ਕਹੀ ਜਾਣਾ, ਅਕਾਲ ਪੁਰਖ ਨੇ ਤਾਕਤ ਨੇ ਕੀ ਕੀਤਾ ਹੈ। ਜਿਹੜੀ ਤਾਕਤ ਨੂੰ ਅਸੀਂ ਕੋਈ ਸਮਝਦੇ ਨਹੀਂ ਸੀ, ਉਸੇ ਤਾਕਤ ਨੇ ਥੱਲੇ ਸੁੱਟ ਕੇ ਰੱਖਤੇ ਨੇ, ਰਾਜੋਂ ਉਹਨਾਂ ਨੇ ਥੱਲੇ ਸੁੱਟ ਕੇ ਰੱਖਤਾ ਹੈ। ਸੋ ਹੁਣ ਅੱਜ ਵੀ ਮੈਂ ਪੰਜਾਬ ਦੇ ਸਿੱਖਾਂ ਨੂੰ, ਬਾਹਰਲਿਆਂ ਨੂੰ ਬੇਨਤੀ ਕਰੂੰਗਾ, ਪੰਜਾਬ ਦੇ ਲੋਕਾਂ ਨੂੰ, ਕਿ ਹੁਣ ਗੁਨਾਹ ਕਬੂਲ ਹੋ ਚੁੱਕਾ ਹੈ, ਉਹ ਇੱਕ ਧਾਰਮਿਕ ਚੀਜ਼ ਹੈ। ਪਰ ਹੁਣ ਇਹਨਾਂ ਬੰਦਿਆਂ ਨੂੰ ਜਿਵੇਂ ਦੂਜੇ ਦੋਸ਼ੀ ਨੇ, ਜਿਵੇਂ ਦੂਜਿਆਂ ਨੇ ਕ੍ਰਾਈਮ ਕੀਤਾ ਹੈ, ਹੁਣ ਅਦਾਲਤਾਂ 'ਚ ਵੀ ਐਵੇਂ ਚੱਲਣਾ ਚਾਹੀਦਾ ਇਹਨਾਂ ਦੇ ਉਲਟ। ਬਹਿਬਲ ਕਲਾਂ 'ਚ ਦੋ ਮਰਡਰ ਹੋਏ ਨੇ ਜਿਹੜੇ ਦੋ ਸਾਲ ਹੋ ਗਏ ਨੇ ਕਹਿੰਦੇ ਚਲਾਨ ਪੇਸ਼ ਕਰਾਂਗੇ। ਤਾਂ ਤਾਂ ਮੈਂ ਕਹਿੰਦਾ ਕਿ ਆਮ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਅਕਾਲੀਆਂ ਦੇ ਪ੍ਰਧਾਨ ਨੂੰ ਬਚਾ ਰਹੀ ਹੈ।
ਚਲਾਨ ਨਹੀਂ ਪੇਸ਼ ਕੀਤਾ। ਤਿੰਨ ਸੌ ਸੱਤ ਦਾ ਤਾਂ ਕਰਤਾ ਕਿ ਉਹ ਸਜ਼ਾ ਦੇ ਅੱਡ ਅੱਡ ਪਾਰਟ ਨੇ, ਕੋਈ ਦੋ ਸਾਲ ਹੈ, ਕੋਈ ਚਾਰ ਹੈ, ਕੋਈ ਸੱਤ ਹੈ, ਕੋਈ ਸਾਲ ਹੈ। ਤਿੰਨ ਸੌ ਦੋ ਦੇ ਵਿੱਚ ਮਿਨੀਮਮ ਜਿਹੜੀ ਹੈ ਲਾਈਫ ਇੰਪ੍ਰਿਜ਼ਨਮੈਂਟ ਹੈ, ਉਹਨੂੰ ਅਸੀਂ ਬਚਾਇਆ। ਜਿਹੜੇ ਆਈਓ ਨੇ ਉਹਨਾਂ ਨੂੰ ਅਜੇ ਤੱਕ ਐਵੀਡੈਂਸ ਨਹੀਂ ਮਿਲੀ, ਪਰ ਮੁਲਜ਼ਮ ਆਪਦੇ ਮੂੰਹੋਂ ਕਹਿ ਗਿਆ ਕਿ ਮੈਂ ਸਾਰਾ ਕੁਝ ਕਰਾਇਆ। ਹੁਣ ਕਿਹੜੇ ਮੂੰਹ ਨਾਲ ਆਮ ਆਦਮੀ ਪਾਰਟੀ ਗੱਲ ਕਰੇਗੀ? ਕਿਹੜੇ ਮੂੰਹ ਨਾਲ ਕਹੇਗੀ ਕਿ ਸਾਡੇ ਕੋਲ ਐਵੀਡੈਂਸ ਹੈ ਨਹੀਂ? ਉਹ ਸਾਰੀ ਐਵੀਡੈਂਸ ਆ ਗਈ, ਕਨਫੈਸ਼ਨ ਕਰ ਲਿਆ। ਕਨਫੈਸ਼ਨ ਵੀ ਕੋਈ ਕਿਸੇ ਦਬਾਅ ਥੱਲੇ ਨਹੀਂ ਕੀਤਾ, ਆਪਦੀ ਮਰਜ਼ੀ ਨਾਲ ਕੀਤਾ, ਲੋਕਾਂ ਦੇ ਸਾਹਮਣੇ ਕੀਤਾ। ਕੋਈ ਇਹ ਨਹੀਂ ਕਹਿ ਸਕਦੇ ਕਿ ਸਾਨੂੰ ਕਿਸੇ ਦੀ ਅੰਡਰ ਥ੍ਰੈਟ ਜਾਂ ਅੰਡਰ ਪ੍ਰੈਸ਼ਰ ਅਸੀਂ ਕੀਤਾ। ਸੋ ਬੜੀ ਸੂਝ-ਬੂਝ ਨਾਲ ਕੀਤਾ, ਕੱਲੀ ਕੱਲੀ ਗੱਲ ਨੂੰ ਐਡਮਿਟ ਕੀਤਾ। ਹੁਣ ਇਹ ਨਹੀਂ ਕਿ ਸਾਰੀ ਪਾਰਟੀ ਦਾ ਜਿਹੜਾ ਗੁਨਾਹ ਮੈਂ ਆਪਦੇ ਕਬੂਲ ਕਰ ਲਿਆ। ਇੱਕ ਹੋਰ ਦੇਖੋ, ਜਿਹੜੇ ਰਿਸ਼ਤੇਦਾਰਾਂ ਦੇ ਲਈ ਆਪਾਂ ਉਹ ਕ੍ਰਾਈਮ ਕੀਤੇ, ਜਿਹੜੇ ਉਹਨਾਂ ਬੰਦਿਆਂ ਦੇ ਲਈ ਖਲੋ ਖਲੋ ਕੇ ਆਪਾਂ ਉਹਨਾਂ ਨੂੰ ਬਚਾਇਆ, ਤੇ ਕੱਲ ਕੱਲਾ ਕੱਲਾ ਬੰਦਾ ਛੱਡ ਕੇ ਪਾਸੇ ਹੋ ਗਿਆ। ਇਹਨੂੰ ਕਹਿੰਦੇ ਨੇ ਰੱਬ ਦੀ ਕਰਾਮਾਤ। ਇਹਨੂੰ ਕਹਿੰਦੇ ਨੇ ਜਦੋਂ ਰੱਬ ਬੰਦੇ ਨੂੰ ਦੱਸਦਾ ਹੈ ਨਾ ਰਾਹ, ਆਹ ਤੇਰਾ ਰਾਹ ਹੀ, ਆਹ ਤੇਰੇ ਬੰਦੇ ਹੀ ਜਿਨ੍ਹਾਂ ਦੇ ਸਿਰ ਤੇ ਬਹਿ ਕੇ ਆਪਾਂ ਉਦੋਂ ਕ੍ਰਾਈਮ ਕਰਦੇ ਹਾਂ, ਜ਼ੁਲਮ ਕਰਦੇ ਹਾਂ, ਉਹ ਕੱਲੇ ਕੱਲੇ ਛੱਡ ਰਹੇ ਨੇ ਤੈਨੂੰ, ਉਹ ਆਪਦੇ ਪਾਸੇ ਹੋ ਕੇ ਖਲੋ ਗਏ ਨੇ। ਸਕਾ ਰਿਸ਼ਤੇਦਾਰ ਪਾਸੇ ਹੋ ਕੇ ਖਲੋ ਗਿਆ। ਉਹਨੇ ਇਹ ਨਹੀਂ ਕਿਹਾ ਕਿ ਜੇ ਤੂੰ ਚੰਗਾ ਕੀਤਾ ਜਾਂ ਮਾੜਾ ਕੀਤਾ ਮੈਂ ਤੇਰਾ ਸਾਥ ਨਹੀਂ ਛੱਡਣਾ। ਉਹਨੂੰ ਆਵਾਜ਼ ਆਈ ਕਿੱਧਰ ਹੋਣਾ, ਪਾਸੇ ਹੋ ਗਿਆ। ਆਹ ਰਿਸ਼ਤੇਦਾਰੀਆਂ ਨੇ, ਇਹ ਪਰਿਵਾਰ ਮੈਂਬਰ ਨੇ, ਇਹਦੇ ਵਿੱਚੋਂ ਸਿੱਖਿਆ ਹਰ ਇਨਸਾਨ ਨੂੰ ਮਿਲਦੀ ਹੈ ਕਿ ਤੁਸੀਂ ਜਦੋਂ ਕਿਸੇ ਦੇ ਜ਼ਬਰ ਜ਼ੁਲਮ ਕਰਦੇ ਹੋ ਨਾ, ਤੁਹਾਡਾ ਕੋਈ ਵੀ ਨਾਲ ਨਹੀਂ ਖਲੋਂਦਾ, ਸਭ ਛੱਡ ਜਾਂਦੇ ਨੇ। ਕੱਲ੍ਹ ਇੱਕ ਬੜੇ ਵੱਡਾ ਮੈਟਰ ਸੀ, ਬੜੀ ਵੱਡੀ ਸਿੱਖਿਆ ਲੋਕਾਂ ਨੂੰ ਆਈ ਉਸ ਦੇ ਵਿੱਚੋਂ ਕਿ ਗੁਨਾਹ ਜਿੰਨੇ ਮਰਜ਼ੀ ਕਰ ਲਾ, ਜਦੋਂ ਗੁਨਾਹਾਂ ਦਾ ਹਿਸਾਬ ਹੁੰਦਾ ਹੈ ਤੈਨੂੰ ਕੱਲਾ ਕੱਲਾ ਛੱਡ ਜਾਂਦਾ ਹੈ। ਤੇ ਕੱਲ੍ਹ ਦੇ ਜੋ ਕੱਲ੍ਹ ਫੈਸਲਾ ਹੋਇਆ ਹੈ, ਇਹਨਾਂ ਦੇ ਪ੍ਰਧਾਨ ਨੂੰ ਉਸ ਤੋਂ ਬਹੁਤ ਵੱਡਾ ਸਬਕ ਆਉਣਾ ਚਾਹੀਦਾ।
ਇਸ ਸਜ਼ਾ ਨੂੰ ਸਜ਼ਾ ਦਾ ਕੰਪੈਰੀਜ਼ਨ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਵੀ ਕੀਤਾ ਜਾ ਰਿਹਾ ਕਿ ਸਜ਼ਾ ਤਾਂ ਅਕਾਲ ਤਖਤ ਸਾਹਿਬ ਤੋਂ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਇੱਕ ਵਾਰ ਸੁਣਾਈ ਗਈ ਸੀ।
ਨਹੀਂ, ਮਹਾਰਾਜਾ ਰਣਜੀਤ ਸਿੰਘ ਨੇ ਆਪਦੇ ਪੰਜਾਬ ਦੇ ਲੋਕਾਂ ਨੂੰ ਨਹੀਂ ਮਾਰਿਆ, ਆਪਦੀ ਕੌਮ ਦੇ ਲੋਕਾਂ ਤੇ ਗੋਲੀ ਨਹੀਂ ਚਲਾਈ ਮਹਾਰਾਜਾ ਰਣਜੀਤ ਸਿੰਘ ਨੇ। ਮਹਾਰਾਜਾ ਰਣਜੀਤ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਕੀਤੀ। ਮਹਾਰਾਜਾ ਰਣਜੀਤ ਸਿੰਘ ਨੇ ਕਿਸੇ ਦੀ ਹਿੰਮਤ ਨਹੀਂ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਓਏ ਕਰਕੇ ਵੀ ਬੋਲ ਜੇ ਕੋਈ। ਉਹਦੇ ਇਹ ਕੰਮ ਥੋੜਾ ਸੀ। ਉਹਨੇ ਪੰਜਾਬ ਦਾ ਸੌਦਾ ਨਹੀਂ ਕੀਤਾ। ਉਹਨੇ ਇਹ ਨਹੀਂ ਕਿਹਾ ਕਿ ਮੈਂ ਦੂਜੇ ਸਟੇਟ ਤੋਂ ਲਿਆ ਕੇ ਇੱਥੇ ਬੰਦੇ ਵਸਾ ਦਿਆਂ ਤੇ ਆਪਦੇ ਪੰਜਾਬ ਦਾ ਤਹਿਸ ਨਹਿਸ ਕਰ ਦਿਆਂ। ਉਹਦੇ ਨਾਲ ਕਿਵੇਂ ਕਰੋਗੇ? ਉਹ ਇੱਕ ਹੋਰ ਚੀਜ਼ ਸੀ। ਇਹ ਤਾਂ ਪੰਜਾਬ ਦਾ ਬੇੜਾ ਗਰਕਿਆ। ਅੱਜ ਜੋ ਤੁਹਾਡੇ ਬੁੱਢੇ ਨਾਲ ਨਾਲੇ ਤੇ ਹੋ ਰਿਹਾ ਹੈ, ਉਹ ਸਾਰੀ ਇਹਨਾਂ ਦੀ ਦੇਣ ਹੈ ਦੋ ਹਜ਼ਾਰ ਸੋਲਾਂ ਦੇ ਵਿੱਚ ਅਕਾਲੀਆਂ ਦੀ। ਅੱਜ ਉਹ ਲਲਕਾਰ ਰਹੇ ਨੇ ਤੁਹਾਨੂੰ ਪ੍ਰਵਾਸੀ ਆ ਕੇ ਉੱਥੇ। ਹੁਣ ਗਲਤੀ ਕਿਹਦੀ ਹੈ? ਭੱਠਾ ਬਹਾ ਕੇ ਪੰਜਾਬ ਦਾ, ਤੇ ਹੁਣ ਤੁਸੀਂ ਮਹਾਰਾਜਾ ਰਣਜੀਤ ਸਿੰਘ ਨਾਲ ਕੰਪੇਅਰ ਕਰੋਗੇ ਇਹਨਾਂ ਬੰਦਿਆਂ ਦਾ।
ਉਹ ਚੀਜ਼ ਹੋਰ ਸੀ, ਉਹ ਗੁਨਾਹ ਨਹੀਂ ਸੀ, ਉਹ ਇੱਕ ਗੁਨਾਹ ਇੱਕ ਵੱਖਰਾ ਸੀ ਜਿਹੜਾ ਉਹਨਾਂ ਨੂੰ ਉੱਥੇ ਲਿਆਂਦਾ ਗਿਆ ਸੀ। ਪਰ ਪੰਜਾਬ ਪ੍ਰਤੀ, ਆਪਦੀ ਕੌਮ ਪ੍ਰਤੀ ਉਹ ਬੰਦਾ ਜਿੰਨਾ ਵਫਾਦਾਰ ਰਿਹਾ ਹੈ, ਉਦੋਂ ਬਾਅਦ ਤਾਂ ਸਾਡਾ ਕੋਈ ਲੀਡਰ ਵਫਾਦਾਰ ਨਹੀਂ ਰਿਹਾ। ਜਿਹਨੂੰ ਫਕਰੇ ਕੌਮ ਦਾ ਇਹਨਾਂ ਨੇ ਦਿੱਤਾ ਸੀ ਅਵਾਰਡ, ਯਾਰ ਉਹ ਵੀ ਵਾਪਸ ਹੋ ਗਿਆ। ਐਦੂ ਤੇ ਲਾਹਨਤ ਕੀ ਹੋਵੇਗੀ? ਪਰ ਅਜੇ ਵੀ ਅਸੀਂ ਕਹੀਏ ਕਿ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਉਹਨਾਂ ਦੀ ਸੋਚ ਨੇ ਤਾਂ ਪੰਜਾਬ ਦਾ ਬੇੜਾ ਗਰਕ ਕਰਤਾ। ਇਹਨਾਂ ਦੀ ਸੋਚ ਨੇ ਤਾਂ ਸਿੱਖਾਂ ਨੂੰ ਤਹਿਸ ਨਹਿਸ ਕਰਕੇ ਰੱਖਤਾ। ਇਹਨਾਂ ਦੀ ਸੋਚ ਨੇ ਪੰਜਾਬ ਦੀ ਧਰਤੀ ਦਾ ਬੇੜਾ ਗਰਕ ਕਰਕੇ ਰੱਖਤਾ। ਇਹਨਾਂ ਦੀ ਸੋਚ ਨੇ ਡੇਰੇ ਪ੍ਰਫੁੱਲਤ ਕੀਤੇ, ਡੇਰਾਵਾਦ ਨੂੰ ਅੱਗੇ ਲਿਆਂਦਾ, ਸਿੱਖਾਂ ਦੇ ਤੇ ਗੁਰੂ ਘਰ ਦੇ ਦੁਸ਼ਮਣਾਂ ਨੂੰ ਰਾਈਜ਼ ਕਰਾਇਆ ਪੰਜਾਬ ਦੇ ਅੰਦਰ, ਸਿੱਖਾਂ ਨੂੰ ਕੋਹ ਕੋਹ ਕੇ ਮਾਰਨ ਵਾਲਿਆਂ ਨੂੰ ਇਹਨਾਂ ਨੇ ਅਹੁਦੇ ਦਿੱਤੇ। ਇਹ ਤਾਂ ਇਹਨਾਂ ਦੀ ਸੋਚ ਹੈ। ਤੇ ਗੱਲ ਕਰਦੇ ਨੇ ਮਹਾਰਾਜਾ ਰਣਜੀਤ ਸਿੰਘ ਦੀ। ਮਹਾਰਾਜਾ ਰਣਜੀਤ ਸਿੰਘ ਨੇ ਤਾਂ ਪੈਰਾਂ ਦੀ ਧੂੜ ਵਰਗੇ ਵੀ ਨਹੀਂ ਬੰਦੇ। ਉਹ ਤਾਂ ਕਿਤੇ ਵੀ ਇਹੋ ਜਿਹਾ ਨਹੀਂ ਕੀਤਾ ਉਹਨਾਂ ਨੇ। ਜੇ ਕਿਤੇ ਜਾਣਾ ਹੈ ਤਾਂ ਅਕਾਲ ਤਖਤ ਸਾਹਿਬ ਤੋਂ ਨੀਵੇਂ ਹੋ ਕੇ ਜਾਣਾ ਹੈ। ਜੇ ਮਾਫੀ ਮੰਗਣੀ ਹੈ ਤੇ ਹੋਰ ਹਿਸਾਬ ਨਾਲ ਬੋਲੇ ਨੇ ਉਹ। ਉਹਨਾਂ ਵਰਗਾ ਤੁਸੀਂ ਕਰ ਲਓਗੇ। ਜੇ ਘਰ ਕੋਈ ਚਾਨਣੀ ਜਾਂ ਸਿਹਰਾ ਆਇਆ ਹੈ ਕਿ ਨਹੀਂ, ਇਹ ਮੇਰੇ ਮੁੰਡੇ ਦੇ ਸਾਡੇ ਘਰ ਨਹੀਂ ਜੱਚਦੀ, ਇਹ ਬਾਹਲੀ ਮਹਿੰਗੀ ਚੀਜ਼ ਆ, ਅਕਾਲ ਤਖਤ ਸਾਹਿਬ ਦੇ ਰੱਖਣੀ ਅਸੀਂ, ਹਰਿਮੰਦਰ ਸਾਹਿਬ ਲੈ ਕੇ ਜਾਣੀ ਹੈ। ਜੇ ਲੜਾਈ ਜਿੱਤਣੀ ਹੈ ਤੇ ਉੱਥੋਂ ਸ਼ੁਰੂ ਕਰਨਾ ਤੇ ਉੱਥੇ ਆ ਕੇ ਮੱਥਾ ਟੇਕਣਾ। ਜੇ ਜ਼ਮੀਨਾਂ ਨੇ ਗੁਰਦੁਆਰੇ ਨੂੰ ਪੰਜ ਪੰਜ ਸੌ ਕਿੱਲਾ ਜ਼ਮੀਨ ਦਿੱਤੀ, ਪਾਕਿਸਤਾਨ ਦੇ ਅੰਦਰ ਜਾ ਕੇ ਵੇਖੋ, ਉਹਨਾਂ ਨੇ ਕਿਹਾ ਗੁਰੂ ਘਰ ਦਾ ਵਜ਼ੀਰ ਕਿਤੋਂ ਮੰਗੇ ਨਾ, ਉਹਦੀ ਰੀਸ ਕਰੋਗੇ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੀ? ਤੇ ਆਪਣੇ ਤਾਂ ਐਲੀਗੇਸ਼ਨ ਹੀ ਇੰਨੇ ਨੇ ਪੈਸਿਆਂ ਦੇ ਪੈ ਗਏ, ਤੇ ਮਹਾਰਾਜਾ ਤੇ ਥੋੜਾ ਪੈਸਿਆਂ ਦੇ ਐਲੀਗੇਸ਼ਨ ਸੀ ਕਿ ਹਰਿਮੰਦਰ ਸਾਹਿਬ ਦੇ ਪੈਸੇ ਖਾਧੇ ਗਏ ਨੇ। ਮਹਾਰਾਜਾ ਥੋੜਾ ਇਹੋ ਜਿਹਾ ਸੀ। ਸੋ ਮੇਰੀ ਇੱਕ ਬੇਨਤੀ ਹੈ, ਜ਼ਿੰਦਗੀ 'ਚ ਕਿਤੇ ਵੀ ਇਸ ਬੰਦਿਆਂ ਨੂੰ ਮਹਾਰਾਜਾ ਦੀ ਜਿਹੜੀ ਗਲਤੀ ਦੇ ਨਾਲ ਕੰਪੇਅਰ ਨਾ ਕਰਿਆ ਜੀ। ਮਹਾਰਾਜਾ ਰਣਜੀਤ ਸਿੰਘ ਵਰਗਾ ਬਾਦਸ਼ਾਹ ਜਿਹਨੇ ਅੱਜ ਜਿੱਥੇ ਬੈਠੇ ਨੇ, ਇਹ ਧਰਤੀ ਅੱਜ ਅਫਗਾਨ ਦਾ ਇੱਕ ਟੁਕੜਾ ਹੋਣਾ ਸੀ। ਅੱਜ ਜਿੱਥੇ ਬੈਠੇ ਆ ਆਪਾਂ, ਇੱਕ ਬੰਦੇ ਦੇ ਆਉਣ ਨਾਲ ਤਕਦੀਰ ਬਦਲਤੀ ਪੰਜਾਬ ਦੀ ਉਸ ਨੇ। ਸੋ ਮੇਰੀ ਹਰ ਬੰਦੇ ਨੂੰ ਬੇਨਤੀ ਹੈ, ਇਹਨਾਂ ਬੰਦਿਆਂ ਦੀ ਕੰਪੇਅਰ ਮਹਾਰਾਜਾ ਰਣਜੀਤ ਸਿੰਘ ਨਾਲ ਨਾ ਕਰਿਆ ਜੀ ਕਿਤੇ।
ਉਹਨਾਂ ਦੇ ਲਈ ਕੀ ਕਹੋਗੇ ਜਿਹੜੇ ਕਹਿੰਦੇ ਨੇ ਕਿ ਹਾਲਾਂਕਿ ਜਦੋਂ ਪਿਛਲੀ ਵਾਰ ਕੋਰ ਕਮੇਟੀ ਦੀ ਮੀਟਿੰਗ ਵੀ ਜਿਹੜੀ ਆ ਉਹ ਹੁੰਦੀ ਆ ਚੰਡੀਗੜ੍ਹ ਦੇ ਵਿੱਚ, ਉਦੋਂ ਕਹਿੰਦੇ ਸੀ ਕਿ ਸਾਡੇ ਪ੍ਰਧਾਨ ਤਾਂ ਸੁਖਬੀਰ ਸਿੰਘ ਬਾਦਲ ਹੀ ਰਹਿਣਗੇ, ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਸ਼੍ਰੋਮਣੀ ਅਕਾਲੀ ਦਲ ਬਚ ਹੀ ਨਹੀਂ ਸਕਦਾ।
ਦੇਖੋ, ਮੈਂ ਕਹੀ ਜਾਣਾ ਮੰਦਬੁੱਧੀ ਬੱਚੇ ਨੇ, ਜਿਹੜਾ ਆਪਦੇ ਮੂੰਹੋਂ ਗੁਨਾਹ ਕਬੂਲ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ, ਕਿਹੜੇ ਮੂੰਹ ਦੇ ਨਾਲ ਤੁਸੀਂ ਪੱਗਾਂ ਬੰਨ੍ਹ ਕੇ ਇਹਨਾਂ ਦੇ ਪਿੱਛੇ ਖਲੋਵੋਗੇ ਯਾਰ? ਸਾਨੂੰ ਤਾਂ ਤੁਸੀਂ ਮਿੰਟ 'ਚ ਕਹਿ ਦੇਣਾ ਹੈ ਕਿ ਅਸੀਂ ਤਾਂ ਜੀ ਗੁਰੂ ਘਰ ਨੂੰ ਮੰਨਦੇ ਨਹੀਂ, ਦਾੜ੍ਹੀਆਂ ਕਾਲੀਆਂ ਕਰਦੇ ਹਾਂ, ਤੇ ਤੁਸੀਂ ਯਾਰ ਇੰਨਾ ਕੁਛ ਕਰਕੇ ਤੁਸੀਂ ਕੀ ਸਿੱਖਿਆ? ਕੁਛ ਵੀ ਨਹੀਂ ਸਿੱਖਿਆ।
ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਪਸੰਦ ਕਰਦੇ ਹੋ, ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਪਸੰਦ ਕਰਦੇ ਹੋ, ਪੰਜਾਬ ਦੀ ਬਰਬਾਦੀ ਤੁਸੀਂ ਪਸੰਦ ਕਰਦੇ ਹੋ। ਐਦੂ ਤਾਂ ਤੁਹਾਡੇ ਪੱਲੇ ਕੀ ਹੈ ਫਿਰ? ਤੁਸੀਂ ਤਾਂ ਉਹ ਚੀਜ਼ਾਂ ਪਸੰਦ ਕਰਦੇ ਹੋ ਜਿਹਨੇ ਤਹਿਸ ਨਹਿਸ ਕਰਕੇ ਰੱਖਤਾ ਪੰਜਾਬ ਦਾ। ਤੇ ਕੋਈ ਜ਼ਿਆਦਾ ਸਿੱਖ ਹੈ ਵੀ ਨਹੀਂ ਇਹਨਾਂ ਕੋਲ। ਮੈਂ ਅੱਗੇ ਵੀ ਕਹਿਣਾ ਨਾ, ਸਾਰੇ ਪੰਜਾਬ 'ਚ ਪੰਜ ਦਸ ਹਜ਼ਾਰ ਬੰਦਾ ਹੀ ਹੈ ਜਿਹੜਾ ਉਹ ਤੁਰਿਆ ਫਿਰਦਾ, ਔਰ ਕੁਛ ਨਹੀਂ। ਸਿਰਫ ਇਹਨਾਂ 'ਚ ਇੱਕ ਖਾਸੀਅਤ ਇਹ ਹੈ ਕਿ ਜਿਹੜਾ ਬੋਲੇਗਾ ਉਹਦੇ ਤੇ ਹਮਲਾ ਕਰਦੇ ਨੇ, ਡਰਾਉਂਦੇ ਨੇ। ਅੱਜ ਵੀ ਡਰਾਉਣ ਦੀ ਕੋਸ਼ਿਸ਼ ਕਰਨਗੇ ਲੋਕਾਂ ਨੂੰ, ਪਰ ਨਹੀਂ, ਜਦੋਂ ਤਕਦੀਰ ਸਾਥ ਨਾ ਦੇਵੇ ਤੇ ਰੱਬ ਮੱਤ ਮਾਰ ਦੇ ਨਾ, ਫਿਰ ਐਂ ਚੱਲਦਾ ਹੁੰਦਾ। ਕੱਲ੍ਹ ਇਹਨਾਂ ਦੇ ਪ੍ਰਧਾਨ ਨੇ ਜੋ ਮੂੰਹ ਐਡਮਿਟ ਕੀਤਾ ਹੈ, ਜ਼ਿੰਦਗੀ ਭਰ ਉਹ ਇਹਨਾਂ ਤੋਂ ਪਾਸੇ ਨਹੀਂ ਜਾਂਦਾ। ਪੀੜ੍ਹੀਆਂ ਦਰ ਪੀੜ੍ਹੀਆਂ ਅਕਾਲ ਤਖਤ ਸਾਹਿਬ ਤੇ ਇੱਥੇ ਰਹਿਣਾ ਹੈ, ਸੁਪਰੀਮ ਪਾਵਰ ਇੱਥੇ ਰਹਿਣੀ ਹੈ। ਪਰ ਯਾਦ ਰੱਖਿਆ ਜੇ, ਜਿਹੜਾ ਗੁਨਾਹ ਕਬੂਲ ਕਰਨ ਵਾਲਾ, ਜਿਹੜੇ ਗੁਨਾਹ ਕੀਤੇ ਨੇ, ਉਹਨਾਂ ਦਾ ਖੁਰਾ ਖੋਜ ਨਹੀਂ ਰਹਿਣਾ ਦੁਨੀਆ ਇਸ ਦੇ ਉੱਪਰ। ਮੱਸੇ ਰੰਗੜ ਦਾ ਕੋਈ ਲੱਭਿਆ ਨਹੀਂ ਕੱਖ, ਅਬਦਾਲੀ ਦਾ ਕੱਖ ਨਹੀਂ ਲੱਭਿਆ ਅੱਜ ਤੱਕ, ਕੁਝ ਨਹੀਂ ਰਹਿ ਗਿਆ ਪਿੱਛੇ। ਇਹ ਤੁਸੀਂ ਜਿਹੜਾ ਸਿੱਖਾਂ ਨੂੰ ਡਰਾਉਂਦੇ ਜੇ, ਧਮਕਾਉਂਦੇ ਜੇ, ਆਪਦੇ ਪੰਜਾਬ ਦਾ ਬੇੜਾ ਗਰਕ ਕੀਤਾ, ਉੱਤੇ ਸੌਦੇ ਕੀਤੇ ਤੁਸੀਂ ਸੈਂਟਰ ਗੌਰਮੈਂਟ ਨਾਲ, ਤੁਸੀਂ ਤਹਿਸ ਨਹਿਸ ਕਰਕੇ ਪੰਜਾਬ ਨੂੰ ਰੱਖ ਦਿੱਤਾ। ਅੱਜ ਅਸੀਂ ਬੁੱਢੇ ਨਾਲੇ ਤੇ ਸਾਡੇ ਲੋਕ ਕੁੱਟ ਖਾਂਦੇ ਫਿਰਦੇ ਨੇ। ਅੱਜ ਇੱਕ ਏਡੀ ਸ਼ਰਮ ਵਾਲੀ ਗੱਲ ਹੈ ਕਿ ਪੰਜਾਬ ਸਰਕਾਰ ਪ੍ਰਵਾਸੀਆਂ ਨੂੰ ਅੱਗੇ ਗੱਡੀਆਂ ਲਾ ਕੇ ਉੱਥੇ ਪਹੁੰਚਾ ਰਹੀ। ਯਾਰ, ਆਹ ਜਿਹੜਾ ਕੰਮ ਕਰਦੇ ਪਏ ਜੇ ਇਸ ਸਰਕਾਰ ਦੇ ਅੰਦਰ, ਇਹ ਕਿਹਨਾਂ ਦੀ ਦੇਣ ਤੇ ਇਹਨੂੰ ਇਹਨੂੰ ਫੋਲੋ ਕੌਣ ਕਰ ਰਿਹਾ? ਆਪਦੀ ਕੌਮ ਦੇ ਵੈਰੀ, ਆਪਦੇ ਪੰਜਾਬ ਦੇ ਲੋਕਾਂ ਦੇ ਵੈਰੀ, ਇਹ ਤਾਂ ਲੋਕ ਨੇ ਐਮਐਲਏ ਤੇ ਮਿਨਿਸਟਰ ਸਾਡੇ, ਇਹ ਬਖਸ਼ਣਯੋਗ ਨਹੀਂ। ਸੋ ਇਹ ਕੱਲ੍ਹ ਜਿਹੜਾ ਫੈਸਲਾ ਹੈ ਉਹਦੇ ਬਾਰੇ ਤਾਂ ਮੈਂ ਕਹੂੰਗਾ ਕਿ ਅਕਾਲ ਪੁਰਖ ਨੇ ਬੜਾ, ਮੈਂ ਕਹੂੰਗਾ ਜਿਹੜਾ ਐਡਮਿਟ ਕਰਾਤਾ, ਗੁਨਾਹ ਕਬੂਲ ਕਰਾਇਆ ਹੈ, ਉਹ ਬਹੁਤ ਵਧੀਆ ਹੋਇਆ।
ਪਰ ਇੱਕ ਆਖਰੀ ਸਵਾਲ ਹੈ, ਇਹ ਵੀ ਅਕਾਲ ਤਖਤ ਸਾਹਿਬ ਦੀ ਸਿੱਖ ਕੌਮ ਦੀ ਖੂਬਸੂਰਤੀ ਮੰਨੀਏ ਕਿ ਜਿਹੜੇ ਲੋਕਾਂ ਦੇ ਉੱਪਰ ਜਿਨ੍ਹਾਂ ਨੇ ਰਾਜ ਕੀਤਾ ਤੇ ਉਹਨਾਂ ਨੇ ਗੁਨਾਹ ਵੀ ਜਿਹੜਾ ਕੀਤੇ, ਉਹਨੂੰ ਆਖਰ ਅਕਾਲ ਤਖਤ ਸਾਹਿਬ ਦੇ ਵਿੱਚ ਆ ਕੇ ਉਹਨਾਂ ਲੋਕਾਂ ਦੇ ਸਾਹਮਣੇ ਆ ਕੇ ਗੁਨਾਹ ਕਬੂਲਣੇ ਪਏ, ਵੀ ਅਕਾਲ ਤਖਤ ਸਾਹਿਬ ਦੀ ਖੂਬਸੂਰਤੀ ਹੈ।
ਦੇਖੋ, ਸੁਪਰੀਮ ਪਾਵਰ ਸੀ ਜਿਹੜੇ ਕਈ ਸਾਲਾਂ ਦੇ ਵਿੱਚ ਇਹਨਾਂ ਨੇ ਤਹਿਸ ਨਹਿਸ ਕਰਕੇ ਰੱਖਤੀ ਇਹਨਾਂ ਲੋਕਾਂ ਨੇ। ਜਿਹੜੇ ਜਥੇਦਾਰ ਸਾਹਿਬ ਸਾਹਮਣੇ ਖਲੋਤੇ ਸੀ, ਉਹਨਾਂ ਨੂੰ ਸਵਾਲ ਦਾ ਜਵਾਬ ਨਹੀਂ ਸੀ ਆ ਰਿਹਾ। ਜਦੋਂ ਉਤੋਂ ਆਵਾਜ਼ ਆਉਂਦੀ ਸੀ ਕਿ ਤੁਸੀਂ ਘਰੇ ਬੈਠ ਕੇ ਜਾਂ ਕਿਤੇ ਮੀਟਿੰਗ ਕਰਕੇ ਅਕਾਲ ਤਖਤ ਸਾਹਿਬ ਦੀਆਂ ਕਾਰਵਾਈਆਂ ਨੂੰ ਚੇਂਜ ਕੀਤਾ। ਸਿੱਖਾਂ ਦੀ ਸਭ ਤੋਂ ਵੱਡੀ ਸੁਪਰੀਮ ਪਾਵਰ ਅਕਾਲ ਤਖਤ ਸਾਹਿਬ, ਜਿਹਨੂੰ ਵਰਤ ਕੌਣ ਰਿਹਾ? ਇੱਕ ਪਰਿਵਾਰ ਵਰਤ ਰਿਹਾ। ਤੇ ਐਦੂ ਤੇ ਮਨੋਸ਼ੀ ਮਨੋ ਕੀ ਹੋਊਗੀ ਸਾਡੇ ਲਈ? ਐਦੂ ਤੇ ਸਾਡੇ ਲਈ ਮਾੜਾ ਕੀ ਹੋਊਗਾ? ਜੇ ਅਸੀਂ ਅਜੇ ਵੀ ਕਹੀਏ ਕਿ ਇਹ ਪਰਿਵਾਰ ਤੇ ਇਹ ਬੰਦੇ ਜਿਹੜੇ ਪੰਦਰਾਂ ਵੀਹ ਨੇ, ਇਹਨਾਂ ਨੂੰ ਅੱਗੇ ਰੱਖਣਾ ਹੈ, ਤੇ ਫਿਰ ਲਾਹਨਤ ਆ ਸਾਡੇ ਦਿਮਾਗ ਨੂੰ, ਮੈਂ ਕਹੂੰਗਾ।
ਜੀ ਖਾਰਾ ਸਾਹਿਬ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।
ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।